ਪਰਿਵਾਰ ਨੇ ਜਿਹੜਾ ਇੱਕ ਬਿਆਨ ਲਖਵਾਇਆ ਸੀ ਵੀ ਲੜਕੀ ਦੇ ਨਾਲ ਤਿੰਨ ਬੰਦਿਆਂ ਨੇ ਆਟੋ ਜਿਹੜੇ ਡਰਾਈਵਰ ਸੀ ਉਹਨਾਂ ਗੈਂਗ ਰੇਫ ਕੀਤਾ ਨਹੀਂ ਉਹ ਇੱਕ ਸੁਨਸਾਨ ਤੇ ਵਿਹਵਨ ਜਗਾ ਸੀ ਜਿਹੜਾ ਮਲੇਪੁਰਲਾ ਰੋਡ ਤੇ ਉੱਥੇ ਇਹਨਾਂ ਨੇ ਕਟਿਆ ਇਹ ਤਿੰਨ ਲੜਕੇ ਸੀ ਜਿਨ੍ਹਾਂ ਚੋਂ ਇੱਕ ਜੁਵਨਾਈਲ ਸੀ ਤੇ ਦੋ ਲੜਕੇ ਜਿਹੜੇ ਆ ਤੇ ਸੀ ਇਹਦੇ ਕੋਲ ਤਿੰਨ ਦੋਸ਼ੀ ਨੇ ਇਹਨਾਂ ਨੇ ਬਹੁਤ ਅੱਛੇ ਤਰੀਕੇ ਨਾਲ ਉਕਿਏ ਬਿਲਕੁਲ ਬਲਾਈਂਡ ਕੇਸ ਸੀ ਜਿਹਦੇ ਵਿੱਚ ਨਾ ਬੰਦਿਆਂ ਦੇ ਬਾਰੇ ਪਤਾ ਸੀ ਨਾ ਕੋਈ ਵਾਹਕਲ ਦਾ ਪਤਾ ਸੀ ਤੇ ਨਾ ਹੀ ਕੋਈ ਕਿਸੇ ਤਰ੍ਹਾਂ ਦਾ ਹੂਲੀਏ ਬਾਰੇ ਜਿਆਦਾ ਪਤਾ ਜੋ ਪ੍ਰਾਈਵੇਟ ਸੀਸੀ ਕੋਰਸਪੋਂਡਰੈਂਸ ਜਿਹੜੀ ਹੈ ਗ੍ਰੈਜੂਏਸ਼ਨ ਦੇ ਫਸਟ ਇਅਰ ਚ ਜਿਹੜਾ ਪੜਦੀ ਸੀ ਤੇ ਪਲੱਸ ਉਹ ਨਾਲ ਪਾਰਟ ਟਾਈਮ ਜੌਬ ਕਰਦੀ ਸੀ ਉਹ ਸ਼ਿਮਲਾਪੁਰੀ ਏਰੀਆ ਦੀ ਰਹਿਣ ਵਾਲੀ ਸੀ ਤੇ ਉਹ ਲੜਕੀ ਹਰ ਰੋਜ਼ ਆਪਣਾ ਆਟੋ ਤੇ ਤੇ ਆਪਣੀ ਜੌਬ ਤੇ ਜਾਂਦੀ ਸੀ ਸਵੇਰ ਦੀ ਸ਼ਿਫਟ ਜਿਹੜੀ ਉਹਦੀ ਆਲਮੋਸਟ ਜਿਹੜੀ ਜੌਬ ਹੈ 6 ਵਜੇ ਸਵੇਰੇ ਸ਼ੁਰੂ ਹੁੰਦੀ ਸੀ ਤਾਂ ਉਹ ਲੜਕੀ ਹਰ ਰੋਜ਼ੀ ਤਰ੍ਹਾਂ ਸ਼ਿਮਲਾਪੁਰੀ ਦੇ ਏਰੀਏ ਚੋਂ ਗਿਲਨਾਰ ਤੱਕ ਆਟੋ ਤੇ ਆਈ ਉਹ ਤੋਂ ਅੱਗੇ ਸੈਕੰਡ ਆਟੋ ਲੈ ਕੇ ਆਪਣੀ ਜਿਹੜੀ ਜੌਬ ਵਾਲੀ ਜਗ੍ਹਾ ਉੱਥੇ ਜਾਂਦੀ ਸੀ ਉਹਨੇ ਜਦੋਂ ਆਟੋ ਦੇ ਵਿੱਚ ਲਿਫਟ ਲਈ ਇਹ ਜਿਹੜੇ ਨੌਜਵਾਨ ਜਿਨ੍ਹਾਂ ਨੇ ਇੱਕ ਆਟੋ ਦੇ ਵਿੱਚ ਦੋ ਜਾਨੇ ਬੈਠੇ ਹੋਏ ਸੀ ਉਹ ਚ ਉਹ ਲੜਕੀ ਨੂੰ ਲਿਫਟ ਦਿੱਤੀ ਥੋੜੀ ਦੂਰ ਜਾ ਕੇ ਇੱਕ ਸਾਥੀ ਹੋਰ ਨਾਲ ਲਿਆ ਫਿਰ ਉਸ ਤੋਂ ਬਾਅਦ ਉਸ ਲੜਕੀ ਨੂੰ ਜ਼ਬਰਨ ਇਹਨਾਂ ਨੇ ਹੱਥਾਂ ਪੈਰਾਂ ਬੰਨ ਕੇ ਟੇਪ ਨਾਲ ਤੇ ਉਹ ਉਹਨੂੰ ਜਿਹੜਾ ਇੱਕ ਸੁੰਨਸਾਨ ਜਗ੍ਹਾ ਦੇ ਵਿੱਚ ਲਿਜਾ ਕੇ ਜਿਹੜਾ ਲੜਕੀ ਦੇ ਨਾਲ ਗੈਂਗ ਰੇਪ ਤਿੰਨਾਂ ਜਣਿਆਂ ਨੇ ਜਿਹੜਾ ਇਹ ਰੇਪ ਕੀਤਾ ਇਹ ਹੋਣ ਤੋਂ ਬਾਅਦ ਜਿਹੜੀ ਉਸ ਲੜਕੀ ਨੂੰ ਉਸੇ ਜਗ੍ਹਾ ਤੇ ਛੱਡ ਗਏ ਉਸ ਤੋਂ ਬਾਅਦ ਉਸ ਲੜਕੀ ਨੇ ਉੱਥੋਂ ਚੱਲ ਕੇ ਸੜਕ ਤੇ ਆ ਕੇ ਹੈਲਪ ਲੈ ਕੇ ਆਪਣੇ ਘਰ ਗਈ ਆਪਣੇ ਪਰਿਵਾਰ ਨੂੰ ਸਾਰੀ ਗੱਲ ਦੱਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਥਾਣੇ ਇਤਲਾ ਦੱਤੀ ਡੇਲੋਂ ਉਦੇ ਵਿੱਚ ਅਸੀਂ ਇੱਕ ਮੁਕਦਮਾ ਦਰਜ ਕਰਕੇ ਜਿਹੜੇ ਮਾਨਯੋਗ ਸਾਡੇ ਸੀਪੀ ਸਾਹਿਬ ਨੇ ਬੜਾ ਹੀਨੀਅਰ ਕ੍ਰਾਈਮ ਸੀ ਜਿਹੜਾ ਗੈਂਗ ਰੇਪ ਸੀ ਤੇ ਇਹਦੇ ਵਿੱਚ ਫਿਰ ਸਾਨੂੰ ਡਾਇਰੈਕਸ਼ਨਸ ਦਿੱਤੀਆਂ ਤੇ ਸਾਡੀ ਟੀਮ ਨੇ ਏਡੀਸੀਪੀ ਵੈਬਾ ਸਾਈਕਲ ਏਸੀਪੀ ਸਾਊਥ ਗੁਰ ਇਕਬਾਲ ਸਿੰਘ ਏਸੀਪੀ ਇੰਡਸਟਰੀ ਬੀ ਸੰਦੀਪ ਵਡੇਰਾ ਜੀ ਸਾਡੇ ਇੰਚਾਰਜ ਸੀਏਏ ਅਵਤਾਰ ਪਲਸ ਐਸਐਚਓ ਡੇਲੋਂ ਇਹਨਾਂ ਦੀ ਇੱਕ ਟੀਮ ਬਣਾਈ ਗਈ ਟੀਮ ਦੇ ਵਿੱਚ ਜਿਹੜਾ ਬਿਲਕੁਲ ਹੀ ਬਲਾਈਂਡ ਕੇਸ ਸੀ ਜਿਹੜਾ ਲੜਕੀ ਨੂੰ ਕਿਸੇ ਤਰ੍ਹਾਂ ਦਾ ਬਹੁਤ ਅੱਛੀ ਤਰ੍ਹਾਂ ਵਕੂਏ ਬਾਰੇ ਵੀ ਨਹੀਂ ਸੀ ਪਤਾ ਕਿ ਇਸ ਜਗ੍ਹਾ ਤੇ ਹੈ ਤੇ ਪਲੱਸ ਲੜਕੀ ਨੂੰ ਉਹਨਾਂ ਜਿਹੜਾ ਦੋਸ਼ੀਆਂ ਜਾਂ ਆਟੋ ਉਹਦੇ ਬਾਰੇ ਬਿਲਕੁਲ ਬਹੁਤ ਘੱਟ ਜਾਣਕਾਰੀ ਸੀ ਉਹਦੇ ਵਿੱਚ ਸਾਡੀ ਟੀਮ ਨੇ ਇਸ ਦੀ ਡੂੰਘਾਈ ਨੂੰ ਦੇਖਦੇ ਹੋਏ ਹੈ ਤੇ ਇੰਨੇ ਮਾੜੇ ਕ੍ਰਾਈਮ ਨੂੰ ਬੜੀ ਮਿਹਨਤ ਕੀਤੀ ਮਿਹਨਤ ਕਰਨ ਤੋਂ ਬਾਅਦ ਇਹ ਦੋਸ਼ੀਆਂ ਦਾ ਆਟੋ ਦਾ ਸਾਰੇ ਨਾਮਿਨੇਟ ਕੀਤੇ ਨਾਮਿਨੇਟ ਕਰਨ ਤੋਂ ਬਾਅਦ ਫਿਰ ਉਸ ਦੋਸ਼ੀਆਂ ਨੂੰ ਬਹੁਤ ਸਟਰਗਲ ਨਾਲ ਜਿਹੜਾ ਗ੍ਰਿਫਤਾਰ ਕੀਤਾ ਕਿਉਂਕਿ ਇਹ ਜਿਹੜੇ ਤਿੰਨੇ ਦੋਸ਼ੀ ਆ ਜਿਹੜਾ ਇੱਕ ਜੁਵਨਾਈਲ ਹੈ ਤੇ ਦੋ ਦੋਸ਼ੀ ਜਿਹੜਾ ਇੱਕ ਅਨਿਲ ਕੁਮਾਰ ਤੇ ਗੁਰਪ੍ਰੀਤ ਜਿਹੜੇ ਜਗਰਾਉਂ ਦੇ ਰਹਿਣ ਵਾਲੇ ਆ ਤਿੰਨੇ ਫੇਰ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਹੁਣ ਅਸੀਂ ਮਾਨਯੋਗ ਕੋਰਟ ਪੇਸ਼ ਕਰਕੇ ਰਿਮਾਂਡ ਲਵਾਵਾਂਗੇ ਤੇ ਹੋਰ ਫਰਦਰ ਜਿਹੜੀ ਇਹਨਾਂ ਦੀ ਕੋਈ ਹੋਰ ਇਹਨਾਂ ਨੇ ਪ੍ਰੀਵੀਅਸ ਜਿਹੜਾ ਨੰਗੇ ਹੋਏ ਟਾਈਮ 'ਚ ਕੋਈ ਵਾਰਦਾਤ ਜਾਂ ਕੋਈ ਹੋਰ ਕ੍ਰਾਈਮ ਤਾਂ ਨਹੀਂ ਕੀਤਾ ਇਹ ਜਿਹੜੇ ਦੋ ਜਣੇ ਆ ਨਸ਼ੇ ਦੇ ਵਿਆਦੀ ਹਾਂ ਹਾਂਜੀ ਜਿਹੜਾ ਆਟੋ ਡਰਾਈਵਰ ਉਹ ਜੁਵਨਾਈਲ ਸੀ ਜੋ 17 ਪਲੱਸ ਉਹਦੀ ਐ ਸੀ ਇਹਨਾਂ ਇਹਨਾਂ ਦੀ ਐਜ ਕੀ ਹੈ ਇਹਨਾਂ ਦੇ ਵਿੱਚੋਂ ਜਿਹੜਾ ਅਨਿਲ ਕੁਮਾਰ ਹੈ ਉਹਦੀ ਉਮਰ 25 ਸਾਲ ਹੈ ਜਿਹੜਾ ਇਹਦੇ ਵਿੱਚ ਗੁਰਪ੍ਰੀਤ ਹੈ ਗੋਪੀ ਉਹਦੀ ਗੁਰੀ ਉਹਦੀ ਉਮਰ 21 ਸਾਲ ਹੈ ਇਹ ਦੋਨੋਂ ਆਟੋ ਚਲਾਉਂਦੇ ਸੀ ਆਟੋ ਕੀ ਚਲਾਉਂਦੇ ਸੀ ਨਸ਼ਾ ਕਰਦੇ ਸੀ ਆਟੋ ਚਲਾਉਂਦੇ ਸੀ ਹੋਰ ਵੀ ਮੇਬੀ ਜਿਹੜੀ ਹੈ ਡਿਊਰਿੰਗ ਰਿਮਾਨ ਦੇਖਾਂਗੇ ਕੋਈ ਹੋਰ ਵਾਰਦਾਤ ਤਾਂ ਨਹੀਂ ਕੀਤੀਆਂ ਜੇ ਇਹਨਾਂ ਨੇ ਇੰਨਾ ਜਿਹੜਾ ਹਾਂਜੀ ਸਵੇਰੇ 6 ਵਜੇ ਜੀ ਪੌਣੇ 6 ਵਜੇ ਜਿਹੜਾ ਹੈ ਉਹਨਾਂ ਨੇ ਉਸ ਲੜਕੀ ਨੂੰ ਗਿਲਨਹਿਰ ਦੇ ਉੱਤੋਂ ਆਪਣੇ ਆਟੋ ਚ ਬਿਠਾ ਲਿਆ ਤੋਂ ਉਤੋਂ ਬਾਅਦ ਫਿਰ ਇਹਨਾਂ ਨੇ ਗੈਂਗ ਰੇਪ ਕਰਕੇ ਫਿਰ ਲੜਕੀ ਨੂੰ ਉੱਥੇ ਸੁੰਸਾ ਜਗ੍ਹਾ ਮਲੇਰਕੋਟਲਾ ਰੋਡ ਤੇ ਨੇੜੇ ਤੇ ਛੱਡ ਦਿੱਤਾ ਸੀ ਕਿ ਕਿੱਥੇ ਜਾਣਾ ਸੀ ਸਰ ਉਹ ਇੱਕ ਜਿੱਥੇ ਪ੍ਰਾਈਵੇਟ ਜਗ੍ਹਾ ਤੇ ਜੌਬ ਕਰਦੀ ਸੀ ਉੱਥੇ ਉਹਨੇ ਸੈਂਟਰ ਬਣ ਆਲਮੋਸਟ ਉਤਵਾਟ 9 ਕਿਲੋਮੀਟਰ ਦਾ ਡਿਸਟੈਂਸ ਹਾਂਜੀ ਆਪਸ ਵਿੱਚ ਕੀ ਬਟਾਇਆ ਇਹ ਤਿੰਨੇ ਜਗਰਾਉਂ ਦੇ ਰਹਿਣ ਵਾਲੇ ਆ ਤਿੰਨੇ ਆਪਸ ਵਿੱਚ ਦੂਜੇ ਨੂੰ ਦਾੰਦਦੇ ਆ ਪਰਿਵਾਰਿਕ ਇਹਨਾਂ ਦੀ ਇੱਕ ਦੂਜੇ ਦੀ ਸਾਂਝ ਹੈ ਕਿ ਕਿੰਦਾ ਆਇਆ ਸੀ ਪੜੇ ਲਿਖੇ ਇਹਨਾਂ ਚੋਂ ਕੋਈ 8 ਪੜਿਆ ਕੋਈ 9 ਪੜਿਆ ਯਾ ਕੋਈ ਨੀ ਲਿਖਿਆ ਹਾਂਜੀ ਇਹ ਇਹ ਜਿਹੜੇ ਬਾਇ ਬਰਥ ਪੰਜਾਬੀ ਹੈ ਜਿਹੜੀ ਉਹ ਲੜਕੀ ਆ ਆਪਣੀ ਉਹ ਵੀ ਬਾਇ ਬਰਥ ਜਿਹੜੀ ਆ ਉਹ ਵੈਸੇ ਯੂਪ ਤੋਂ ਪਰ ਅਦਰਵਾਈਜ਼ ਉਹ ਪੰਜਾਬੀ ਮਤਲਬ ਇੱਥੇ ਬਾਇ ਬਰਥ ਇੱਥੋਂ ਦੀ ਇਹਨਾਂ ਨੇ ਕਰੀਬਨ ਲੜਕੀ ਨੂੰ 45 ਤੋਂ 50 ਮਿੰਟ ਜਿਹੜਾ ਕਿਡਨੈਪ ਕਰਕੇ ਸਰ ਇਹਨਾਂ ਨੇ ਪਲਾਨ ਕੀਤਾ ਸੀ ਕਿੰਨਾ ਦੇਖੋ ਜਿਹੜੀ ਇਹਨਾਂ ਕੋਲ ਟੇਪ ਸੀ ਜਿਹੜੀ ਟੇਪ ਮੂੰਹ ਤੇ ਲਗਾਈ ਗਈ ਬੱਚੇ ਨੂੰ ਬੰਨਿਆ ਗਿਆ ਤੇ ਇਹਨਾਂ ਦੀ ਜਿਹੜੀ ਮਨਸ਼ਾ ਕੋਈ ਅੱਛੀ ਨਹੀਂ ਸੀ ਮਾੜੀ ਸੀ ਸਭ ਇਹ ਪਹਿਲਾਂ ਤੋਂ ਹੀ ਲੜਕੀ ਦੀ ਰੈਕੀ ਹੁੰਦਾ ਦਾ ਕਹਿੰਦੇ ਸੀ ਦੇਖੋ ਇਸ ਰੂਟ ਤੇ ਘੁੰਮਦੇ ਸੀ ਅਸੀਂ ਹੁਣ ਇਹਨਾਂ ਦੀ ਗ੍ਰਿਫਤਾਰੀ ਕੀਤੀ ਆ ਤੇ ਇਹ ਤੋਂ ਬਾਅਦ ਇਹਨਾਂ ਨੂੰ ਫਰਦਰ ਅੱਗੇ ਜਿਹੜਾ ਇਨਵੈਸਟੀਗੇਟ ਕਰਾਂਗੇ ਤੇ ਇਹਨਾਂ ਦਾ ਹੋਰ ਪ੍ਰੀਵੀਅਸ ਕ੍ਰਾਈਮ ਵੀ ਟ੍ਰੇਸ ਕਰਾਂ ਹੁਣ ਤੱਕ ਦੀ ਜਿਹੜੀ ਉਹਦੇ ਮੁਤਾਬਿਕ ਇਹਨਾਂ ਦਾ ਜਿਹੜਾ ਕੋਈ ਔਨ ਰਿਕਾਰਡ ਜਿਹੜਾ ਕੋਈ ਪ੍ਰੀਵੀਅਸ ਰਿਕਾਰਡ ਦੇ ਵਿੱਚ ਕੋਈ ਕ੍ਰਿਮੀਨਲ ਕੇਸ ਨਹੀਂ ਆਇਆ ਬਟ ਇਹੀ ਬਹੁਤ ਵੱਡਾ ਕ੍ਰਾਈਮ ਹੈ ਜਿਹਦੀ ਕੋਈ ਨਾ ਬਖਸ਼ਣ ਵਾਲਾ ਨਹੀਂ ਫਿਰ ਇੰਨੇ ਬੰਦੇ ਜਿਹੜੇ ਇਸ ਵਾਰਦਾਤ ਸੀ ਤਿੰਨੇ ਬੰਦੇ ਗ੍ਰਿਫਤਾਰ ਕਰ ਲਏ ਗਏ ਤੇ ਵਾਰਦਾਤ ਚ ਜਿਹੜਾ ਆਟੋ ਆ ਰਿਕਵਰ ਕਰ ਲਿਆ ਗਿਆ ਪਲੱਸ ਇਹਨਾਂ ਕੋਲੋਂ ਜਦੋਂ ਗ੍ਰਿਫਤਾਰ ਕੀਤਾ ਉਹ ਇੱਕ ਮੋਟਰਸਾਈਕਲ ਵੀ ਜਿਹੜਾ ਚੋਰੀ ਦਾ ਜਿਹੜਾ ਬਰਾਮਦ ਕੀਤਾ ਇਹਨਾਂ ਦੀ ਇਸ ਤਰ੍ਹਾਂ ਦੀ ਹਾਲਾਤ ਨੂੰ ਨਹੀਂ ਸਭ ਨੂੰ ਚੱਟਾ ਲੱਗਿਆ ਇਹ ਪਰਮਾਤਮਾ ਬਹੁਤ ਵੱਡੀ ਚੀਜ਼ ਹੈ ਜੀ ਇੰਨੇ ਗੰਦੇ ਜੁਰਮ ਦੀ ਤਾਂ ਮੈਂ ਕਹਿੰਦਾ ਥੋੜੀ ਸਜ਼ਾ ਹੈ ਪੁਲਿਸ ਪਾਰਟੀ ਨੂੰ ਦੇਖ ਕੇ ਭੱਜੇ ਸੀ ਜਿਹੜਾ ਇਹਨਾਂ ਦਾ ਮੋਟਰਸਾਈਕਲ ਦਰਖਤ 'ਚ ਵੱਜਾ ਤੇ ਇਹਨਾਂ ਦੇ ਜਿਹੜੀਆਂ ਸੱਟਾਂ ਲੱਗੀਆਂ ਹਾਂਜੀ ਇਹ ਲੜਕੀ ਨੂੰ ਲੈ ਕੇ ਕਹਿੰਦੇ ਕਿਤਾ ਸਰ ਜੀ ਵਿਰਾਸਤ ਲਿਆ ਕੇ ਚੱਲ ਆ ਉਹ ਦੇਖੀ ਚਲਦੇ ਆ ਤੇ ਇੱਕ ਭੀਆ ਮਤਲਬ ਨਹਿਰ ਦੇ ਕਿਨਾਰੇ ਦੇ ਉੱਤੇ ਬਿਲਕੁਲ ਮਤਲਬ ਸੁੰਸਾਨ ਜਗਾ ਸੀ ਜਿੱਥੇ ਇਹਨਾਂ ਨੇ ਆ ਕਰਤੂਤ ਕੀਤੀ ਕੋਈ ਖਾਲੀ ਗਰਾਊਂਡ ਜਾਂ ਫਲਾਟ ਹੈ ਯੈਸ ਇਹ ਰੋਕੇ ਦਾ ਤਾਂ ਇੱਕ ਆਟੋ ਤੇ ਬਾਈਕ ਹੈਗੀ ਦਾ ਜਿਹੜਾ ਬਾਈਕ ਹੈ ਕਿ ਜਿਹੜਾ ਬਾਈਕ ਹੈ ਫਿਲਹਾਲ ਅਸੀਂ ਉਹਦਾ ਦੇਖਿਆ ਚੋਰੀ ਦਾ ਬਾਕੀ ਹੁਣ ਰਿਮਾਂਡ ਤੇ ਦੇਖਾਂਗੇ ਕਿੱਥੋਂ ਲਿਆਂਦਾ ਕਿਵੇਂ ਆਇਆ ਆਟੋ ਜਿਹੜਾ ਉਹ ਇਹਨਾਂ ਨੇ ਕਿੱਥੇ ਲੋਕਲ ਬੰਦਾ ਸੀ ਉਹਨੇ ਉਹਨੇ ਫਾਈਨਾਂਸ ਕੀਤਾ ਹੋਇਆ ਸੀ ਉਹ ਤੋਂ ਕਿਸ਼ਤਾਂ ਤੇ ਲਿਆ ਪਰ ਕਿਸ਼ਤ ਵੀ ਕੋਈ ਨਹੀਂ ਭਰੀ ਕਿੰਨੇ ਟਾਈਮ ਤੋਂ ਲੱਗੇ ਆਟੋ ਡਰਾਈਵਿੰਗ ਕਰ ਰਿਹਾ ਹੈ? ਇਹ ਤਕੀਵਨ ਸਾਲ ਸਵਾ ਸਾਲ ਤੋਂ ਆਟੋ ਦਾ ਹੀ ਕੰਮ ਕਰਦਾ। ਉਹ ਆਟੋ ਨਹੀਂ ਰਿਕਸ਼ਾ। ਨਹੀਂ ਆਟੋ। ਉਹ ਤਾਂ ਜਾਣਾ ਚਾਹੀਦਾ ਉਹ ਉਹ 17+ ਜੋਨਾਈਲ ਹੈ ਜੀ। ਉਹਨੂੰ ਵੀ ਗ੍ਰਿਫਤਾਰ ਕਰ ਲਿਆਗੇ। ਆਟੋ ਡਰਾਈਵਰ ਨਾਲ ਹੀ ਆਇਆ ਨੇ। ਆਟੋ ਡਰਾਈਵਰ ਤੇ ਪਲੱਸ ਹੈ ਤਿੰਨੇ ਹੀ ਦੋਸ਼ੀ ਆ। ਤਿੰਨੇ ਹੀ ਗੈਂਗਰੇਫ ਦੇ ਵਿੱਚ ਇਨਵੋਲਡ। ਪਰਿਵਾਰ ਨੇ ਜਿਹੜਾ ਇੱਕ ਬਿਆਨ ਲਿਖਵਾਇਆ ਸੀ ਵੀ ਲੜਕੀ ਦੇ ਨਾਲ ਤਿੰਨ ਬੰਦਿਆਂ ਨੇ ਆਟੋ ਜਿਹੜੇ ਡਰਾਈਵਰ ਸੀ ਉਹਨਾਂ ਗੈਂਗਰੇਫ ਕੀ। ਬڑا ਜਿਹੜਾ ਹੀਨਰਸ ਕ੍ਰਾਈਮ ਸੀ ਉਹਦੇ ਵਿੱਚ ਸਾਡੇ ਮਾਨਯੋਗ ਸੀਪੀ ਸਾਹਿਬ ਕੁਲਦੀਪ ਚੈਲ ਸਾਹਿਬ ਨੇ ਬੜੀਆਂ ਕਲੀਅਰ ਕੱਟ ਡਾਇਰੈਕਸ਼ਨ ਸੀ ਉਹਦੇ ਵਿੱਚ ਸਾਡੀ ਟੀਮ ਏਡੀਸੀਪੀ ਜ਼ੋਨ 2 ਵੈਬਰ ਸਾਈਕਲ ਏਸੀਪੀ ਸਾਊਥ ਗੁਰ ਇਕਵਾਲ ਸਿੰਘ ਏਡੀ ਏਸੀਪੀ ਇੰਡਸਟਰੀ ਬੀ ਸੰਦੀਪ ਵਡੇਰਾ ਤੇ ਸਾਡੇ ਸੀਆਈਡੀ ਟੀਮ ਤੇ ਐਸਐਚਓ ਡੇਲੋ ਇਹਨਾਂ ਨੇ ਬਹੁਤ ਅੱਛੇ ਤਰੀਕੇ ਨਾਲ ਕਿਉਂਕਿ ਇਹ ਬਿਲਕੁਲ ਬਲਾਈਂਡ ਕੇਸ ਸੀ ਜਿਹਦੇ ਵਿੱਚ ਨਾ ਬੰਦਿਆਂ ਦੇ ਬਾਰੇ ਪਤਾ ਸੀ ਨਾ ਕੋਈ ਵਾਹਨ ਦਾ ਪਤਾ ਸੀ ਤੇ ਨਾ ਹੀ ਕੋਈ ਕਿਸੇ ਤਰ੍ਹਾਂ ਦਾ ਹੂਲੀਏ ਬਾਰੇ ਜਿਆਦਾ ਪਤਾ ਸੀ ਪਰ ਸਾਡੀ ਟੀਮ ਨੇ ਬਹੁਤ ਮਿਹਨਤ ਕੀਤੀ ਮਿਹਨਤ ਕਰਨ ਦੇ ਬਾਵਜੂਦ ਜਿਹੜਾ ਤਿੰਨਾ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਉਹਨਾਂ ਦੇ ਵਾਰਦਾਤ ਚ ਜਿਹੜਾ ਵਰਤਿਆ ਹੋਇਆ ਆਟੋ ਤੇ ਪਲੱਸ ਉਹਨੋਂ ਕੁਲ ਇੱਕ ਮੋਟਰਸਾਈਕਲ ਜਿਹੜਾ ਰਿਕਵਰ ਕੀਤਾ ਸਰ ਜਿਹੜਾ ਮੋਟਰਸਾਈਕਲ ਵੀ ਇਹਨਾਂ ਕੋਲੋਂ ਤੇ ਆਪਣਾ ਚੋਰੀ ਦੇ ਦੇਖੋ ਫਿਲਹਾਲ ਮੋਟਰਸਾਈਕਲ ਜੋ ਅਸੀਂ ਚੈੱਕ ਕੀਤਾ ਉਹ ਚੋਰੀ ਦਾ ਤੇ ਬਾਕੀ ਹੁਣ ਅਸੀਂ ਇਹਨਾਂ ਦਾ ਮਾਨਯੋਗ ਕੋਰਟ ਚ ਪੇਸ਼ ਕਰਕੇ ਰਿਮਾਂਡ ਲਵਾਂਗੇ ਉਸ ਤੋਂ ਬਾਅਦ ਫਰਦਰ ਜਿਹੜਾ ਇਹਨਾਂ ਦਾ ਕੋਈ ਪ੍ਰੀਵੀਅਸਲੀ ਇਹਨਾਂ ਨੇ ਕੋਈ ਕ੍ਰਾਈਮ ਤਾਂ ਨਹੀਂ ਕੀਤਾ ਜਾਂ ਇਹਨਾਂ ਦੀ ਕੋਈ ਇਨਵੋਲਵਮੈਂਟ ਨਹੀਂ ਉਹ ਵੀ ਜਿਹੜਾ ਵੈਰੀਫਾਈ ਕਰਾਂਗੇ ਜਿੰਨੇ ਲੋਕ ਬੰਦੇ ਸੀ ਇਹ ਟੋਟਲ ਕਿੰਨੇ ਸੀ ਇਹ ਤਿੰਨ ਲੜਕੇ ਸੀ ਜਿਨ੍ਹਾਂ ਚੋਂ ਇੱਕ ਜੁਵਨਾਈਲ ਸੀ ਤੇ ਦੋ ਲੜਕੇ ਜਿਹੜੇ ਆ ਇਹ ਸੀ ਇਹ ਕੁੱਲ ਤਿੰਨ ਦੋਸ਼ੀ ਨੇ ਨਹੀਂ ਉਹ ਇੱਕ ਸੁੰਨਸਾਨ ਤੇ ਵਿਹਵਨ ਜਗ੍ਹਾ ਸੀ ਜਿਹੜਾ ਮਲੇਰਕੋਟਲਾ ਰੋਡ ਤੇ ਉੱਥੇ ਇਹਨਾਂ ਨੇ ਕਟਿਆ ਹਾਰਾ ਆਟੋ ਲੁਧਿਆਣਾ ਨੰਬਰ ਬਟ ਇਹ ਤਿੰਨੇ ਦੋਸ਼ੀ ਜਿਹੜੇ ਜਗਰਾਉਂ ਦੇ ਰਹਿਣ ਵਾਲੇ ਆ ਫੋ ਅਸੀਂ ਹਰ ਤਰ੍ਹਾਂ ਦਾ ਜਿਹੜਾ ਕ੍ਰਾਈਮ ਹੈ ਉਹਦੇ ਉੱਤੇ ਜਿਹੜੀ ਨਿਗਰਾਨੀ ਰੱਖੀ ਜਾਂਦੀ ਹੈ ਬਟ ਇਹ ਗੱਲ ਜਿਹੜੀ ਕਮਿਸ਼ਨਰੇਟ ਦੇ ਵਿੱਚ ਸਾਡੇ ਸੀਪੀ ਸਾਹਿਬ ਦੀ ਇੰਡਾਇਰੈਕਸ਼ਨ ਹੈ ਜੇ ਕ੍ਰਾਈਮ ਹੋਏਗਾ ਤਾਂ ਉਹਨੂੰ ਡਿਟੈਕਟ ਕਰਨ ਦੇ ਹਰ ਤਰ੍ਹਾਂ ਦਾ ਉਪਰਾਲਾ ਕੀਤਾ ਜਾਊਗਾ ਮਾੜੇ ਬੰਦਿਆਂ ਤੇ ਸਖਤੀ ਕੀਤੀ ਜਾਊ ਕਿਸ ਕਿਸ ਤਮ੍ਹ ਜੋ ਇਹਨਾਂ ਦਾ ਮੋਬਾਈਲ ਆ ਪਾਰਟ ਆਫ ਇਨਵੈਸਟੀਗੇਸ਼ਨ ਆ ਉਹਨੂੰ ਅਸੀਂ ਥੋਰਲੀ ਇਨਵੈਸਟੀਗੇਟ ਕਰਾਂਗੇ ਇਹ ਬੰਦਿਆਂ ਨੇ ਸਾਡੀ ਜਿਹੜੀ ਪੁਲਿਸ ਪਾਰਟੀ ਨੂੰ ਦੇਖ ਕੇ ਜਿਹੜਾ ਨਾ ਮੋਟਰਸਾਈਕਲ ਭਜਾਇਆ ਜਿਹੜਾ ਨਾ ਦਰਖਤ 'ਚ ਲੱਗਣ ਕਰ ਲਿਆ ਉਹਨੂੰ ਸੱਟਾਂ ਲੱਗੀਆਂ ਪਰ ਪ੍ਰਮਾਤਮਾ ਵੀ ਜਿਹੜਾ ਬੜਾ ਜੋਰਾਵਰ ਹੈ ਮਾੜੇ ਕਰਮ ਜਿਹੜੇ ਆ ਜਿਹੜੇ ਮਾਰੇ ਕੋਈ ਕੰਮ ਕੀਤੇ ਉਹਨਾਂ ਦਾ ਇੱਥੇ ਹੀ ਸਜ਼ਾ ਮਿਲਦੀ ਹੈ